ਅੱਜ ਫੇਰ ਤੁਹਾਡੀ ਵਿਧਾਨ ਸਭਾ ਦੇ ਵਿੱਚ ਆ ਜਿਹੜਾ ਤੁਸੀਂ ਗੱਲ ਕਰ ਰਹੇ ਸੀਗੇ ਮਨਪ੍ਰੀਤ ਬਾਦਲ ਦੀ ਕਿ ਚਿੱਠੀ ਲਿਖੀ, ਉਹਦੇ ਵਿੱਚੋਂ ਡੈਕਸ ਇੰਨੇ ਮਿਲੇ, ਇੰਨੇ ਡੈਕਸ ਗਾਇਬ ਹੋ ਗਏ। ਯਾਰ, ਇਹ ਡੈਕਸ ਆ ਇਹ ਪੰਜਾਬ ਨੇ ਸਿਰ 'ਚ ਮਾਰਨੇ ਆ ਯਾਰ। ਤੁਸੀਂ ਉਹ ਮੁੱਦਾ ਕੀ ਰੱਖੀ ਜਾਂਦੇ ਆ ਯਾਰ ਸਾਹਮਣੇ? ਓ ਆਮ ਆਦਮੀ ਪਾਰਟੀ ਵਾਲਿਓ, ਉਹ ਤੁਹਾਡੇ ਤੇ ਆ 3 ਕਰੋੜ ਲੋਕੀ ਆਸ ਲਾਈ ਬੈਠੇ ਆ। ਤੁਸੀਂ ਉੱਥੇ ਵਿਧਾਨ ਸਭਾ 'ਚ ਆ ਕਦੇ ਡੈਕਸਾਂ ਦਾ ਮੁੱਦਾ ਚੱਕ ਲਿਆ, ਕਦੇ ਤੁਸੀਂ ਕਾਸੇ ਦਾ ਮੁੱਦਾ ਚੱਕ ਲਿਆ, ਕਦੇ ਤੁਹਾਡੀ ਕੋਠੀ, ਜਿਹੜੀ ਕੋਠੀ ਦੱਬਣ ਵਾਲੀ ਬੀਬੀ ਕਹਿੰਦੀ ਆ ਔਰਤਾਂ ਤੇ ਜ਼ੁਲਮ ਨਹੀਂ ਹੋਣਾ ਚਾਹੀਦਾ, ਕਦੇ ਇੰਨਾ ਡਰਾਮਾ ਯਾਰ ਤੁਸੀਂ ਕਰੀ ਜਾਂਦੇ ਆ। ਮੈਂ ਤੁਹਾਡੇ ਤੇ ਹੈਰਾਨ ਹੋਇਆ ਪਿਆ। ਓਏ, ਪੰਜਾਬ ਦੇ ਲੋਕਾਂ ਵੱਲ ਝਾਤੀ ਮਾਰ ਲਓ ਤੁਸੀਂ। ਪੰਜਾਬ ਦੇ ਲੋਕ ਜਿਹੜੇ ਜਿਹੜੇ 117 ਹਲਕੇ ਆ ਜਿਹੜੇ ਪੰਜਾਬ ਦੇ, ਤੇ ਉਹਨਾਂ 92 ਹਲਕੇ ਜਿਨ੍ਹਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਓਏ ਉਹਨਾਂ ਦੀ ਕਦੇ ਜਾ ਕੇ ਸਾਰ ਪੁੱਛ ਲਓ। ਓਏ ਇੱਥੇ ਬੈਠੇ ਬੋਲੀ ਜਾਂਦੇ ਆ, ਉਹ ਤੁਹਾਡਾ ਇਲਾਜ ਵੀ ਫ੍ਰੀ ਹੋ ਜਾਂਦਾ, ਓਏ ਤੁਹਾਨੂੰ ਤੇਲ ਵੀ ਫ੍ਰੀ ਮਿਲ ਜਾਂਦਾ, ਓਏ ਤੁਹਾਨੂੰ ਖਾਣ ਨੂੰ ਰੋਟੀ ਵੀ ਫ੍ਰੀ ਮਿਲ ਜਾਂਦੀ ਆ, ਉਹ ਤੁਹਾਨੂੰ ਆ ਗੱਡੀਆਂ ਵੀ ਫ੍ਰੀ ਮਿਲ ਜਾਂਦੀਆਂ, ਤੁਹਾਨੂੰ ਗਨਮੈਨ ਵੀ ਫ੍ਰੀ ਮਿਲ ਜਾਂਦੇ ਆ, ਉਹ ਤੁਹਾਡਾ ਨਾਮ ਲੈ ਕੇ ਕੰਮ ਹੋ ਜਾਂਦਾ। ਇੱਥੇ ਮਿੰਨਤਾਂ ਕਰਕੇ ਲੋਕਾਂ ਦਾ ਕੰਮ ਨਹੀਂ ਹੁੰਦਾ। ਉਹ ਤੁਹਾਡੇ ਕੋਲ ਤੁਹਾਨੂੰ ਕੋਠੀਆਂ ਮਿਲ ਜਾਂਦੀਆਂ, ਪਰ ਲੋਕਾਂ ਕੋਲੋਂ ਕਮਰਾ ਨਹੀਂ ਪੈਂਦਾ। ਓਏ ਤੁਸੀਂ ਆਪਦੀਆਂ ਕਰਤੂਤਾਂ ਕਿਉਂ ਨਹੀਂ ਦੱਸਦੇ? ਉਹ ਤੁਹਾਡੀਆਂ ਕਈ ਐਮਐਲਏ ਨੇ ਕਰਤੂਤਾਂ ਵਿਖਾਈਆਂ ਆ। ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਜਿਨੇ ਆਹ ਦਰਿਆ ਦੇ ਵਿੱਚ ਸ਼ਰੇਆਮ ਤੁਹਾਡੀ ਇਹ ਵਿਖਾਤਾ ਵੀ ਨਜਾਇਜ਼ ਮਾਈਨਿੰਗ ਚੱਲੀ ਜਾਂਦੀ ਆ, ਉੱਥੇ ਤੁਸੀਂ 92 ਦੇ 92 ਅੱਖਾਂ ਤੇ ਪੱਟੀ ਬੰਨ੍ਹ ਕੇ ਸੌਂ ਗਏ। ਓਏ ਤਾਂ ਤੁਸੀਂ ਮੁੱਦੇ ਤਾਂ ਪੰਜਾਬ ਦੇ ਲੋਕਾਂ ਦੇ ਚੱਕਦੇ ਨਹੀਂ। ਓਏ ਲੋਕ ਤਾਂ ਰੇਤੇ ਨੂੰ ਰੋਈ ਜਾਂਦੇ ਆ, ਲੋਕਾਂ ਨੂੰ ਰੇਤਾ ਨਹੀਂ ਮਿਲੀ ਜਾਂਦਾ, ਲੋਕ ਆ 34-35 ਰੁਪਈਏ ਫੁੱਟ ਰੇਤਾ ਸਟਾਈ ਜਾਂਦੇ ਆ। ਤੁਸੀਂ ਪਤਾ ਨਹੀਂ ਕਿਹੜੀਆਂ ਹਵਾਵਾਂ 'ਚ ਫਿਰਦੇ ਆ। ਆ ਇੱਕ ਆਪਣਾ ਜਿਹੜਾ ਸੀਗਾ ਜੀਰੇ ਵਾਲਾ ਸਾਬਕਾ ਐਮਐਲਏ ਕੁਲਬੀਰ ਜੀਰਾ, ਇਹ ਬੰਦੇ ਨੇ ਵੀ ਉੱਥੇ ਵਿਖਾਇਆ, ਕਹਿੰਦਾ ਉਹ ਵੇਖੋ ਨਜਾਇਜ਼ ਮਾਈਨਿੰਗ ਚੱਲਦੀ। ਤੁਸੀਂ ਦੱਸੀ ਕੀ ਜਾਂਦੇ ਆ? ਫੇਰ ਸ਼ਰੇਆਮ ਪੰਜਾਬ 'ਚ ਚਿੱਟਾ ਵਿਕੀ ਜਾਂਦਾ, ਲੋਕ ਮਰੀ ਜਾਂਦੇ ਆ ਤੇ ਤੁਸੀਂ ਉੱਥੇ ਦੰਦੀਆਂ ਕੱਢੀ ਜਾਂਦੇ ਆ, ਇੱਕ ਦੂਜੇ ਨਾਲ ਜਿੱਦਣ ਨੂੰ ਜਾਂਦੇ ਆ ਤੁਸੀਂ ਉੱਥੇ। ਉਹ ਤੁਸੀਂ ਉਵੇਂ ਕਰੀ ਜਾਂਦੇ ਆ ਜਿਵੇਂ ਸਾਡੇ ਦਾਦੇ ਪੜਦਾਦਿਆਂ ਨਾਲ ਕੀਤੀ ਆ, ਤੁਸੀਂ ਉਵੇਂ ਕਰੀ ਜਾਂਦੇ ਆ ਜਿਵੇਂ ਸਾਡੇ ਮਾਂ-ਬਾਪ ਨਾਲ ਬੀਤੀ ਆ, ਤੁਸੀਂ ਫੇਰ ਤੋਂ ਸਾਡੇ ਨਾਲ ਉਹੀ ਕਰੀ ਜਾਂਦੇ ਆ। ਓ ਐਕਟਰੋ, 92 ਐਕਟਰੋ, ਉੱਠੋ, ਕਿਹੜੀ ਗੱਲੋਂ ਉੱਥੇ ਐਕਟਿੰਗ ਕਰ ਰਹੇ ਆ? ਮੈਂ ਸਪੀਕਰ ਸਾਹਿਬ ਤੁਹਾਨੂੰ ਇਹ ਕਹਿਣਾ ਕਿ ਚੱਲ ਕੀ ਰਿਹਾ ਹੈ?
ਇਹ ਮਾਹੌਲ ਕੀ ਬਣ ਰਿਹਾ ਹੈ? ਤੁਸੀਂ ਜਿਹੜੇ ਕਾਂਗਰਸੀ ਆ, ਉਹਨਾਂ ਨੂੰ ਇਹ ਕਹਿ ਦਿੰਦੇ ਆ ਕਿ ਭਾਈ ਟਾਈਮ ਇੰਨਾ ਸੀ, ਤੁਸੀਂ ਅਕਾਲੀਆਂ ਨੂੰ ਕਹਿ ਦਿਓ, ਤੁਸੀਂ ਬੀਜੇਪੀ ਨੂੰ ਕਹਿ ਦਿਓ, ਪਰ ਤੁਹਾਡੇ ਕੋਲ 92 ਬਹੁਮਤ ਆ ਤੁਹਾਡੇ ਕੋਲ, ਤੁਸੀਂ ਉਹਨਾਂ ਨਾਲ ਜਿੱਤਦੇ ਹੋ ਉੱਥੇ, ਤੁਸੀਂ ਉਹਨਾਂ ਨਾਲ ਬਹਿਸਬਾਜ਼ੀਆਂ ਕਰਦੇ ਆ। ਇਹ ਵੇਲਾ ਤੁਹਾਡਾ ਬਹਿਸਬਾਜ਼ੀਆਂ ਦਾ ਨਹੀਂਗਾ। ਤੁਹਾਡੇ ਕੋਲ 3 ਸਾਲ ਪਏ ਆ, ਕਰੋ ਪੰਜਾਬ ਦਾ ਭਲਾ। ਮੈਂ ਤੁਹਾਡੇ ਭਗਵੰਤ ਮਾਨ ਦੇ, ਆਪਣੇ ਭਗਵੰਤ ਮਾਨ ਜੀ ਦੇ ਬਿਆਨ ਸੁਣ ਕੇ ਹਟਿਆ। ਉਹ ਬਿਆਨ ਕੀ ਸੀ ਕਿ ਮੈਂ ਤਾਂ ਕੱਲਾ ਜਿਹੜਾ ਮੋਦੀ ਨਾਲ ਪੰਗਾ ਲਈ ਖੜ੍ਹਾ, ਤੁਸੀਂ ਮੇਰੇ 13 ਮੇਰੇ ਇੱਕੋ ਹੱਥ ਆ, ਜੇ ਕਿਤੇ ਮੇਰੇ 13 ਹੱਥ ਤੁਸੀਂ ਕਰ ਦੋ ਤੇ ਮੈਨੂੰ ਸੌਖਾ ਹੋ ਜੇ। ਅੱਗੇ ਜਿਹੜੇ ਤੇਰੇ ਨਾਲ ਆ ਪੰਜਾਬ ਚੋਂ 91 ਹੱਥ ਦਿੱਤੇ ਆ, ਉਹ ਤੇਰੇ ਹੱਥ ਟੁੱਟ ਗਏ ਕਿ ਤੇਰੇ ਹੱਥ ਉੱਤਰ ਗਏ ਕਿ ਉਹਨਾਂ ਹੱਥਾਂ ਦੀਆਂ ਉਂਗਲਾਂ ਲਹਿ ਗਈਆਂ? ਜਿਹੜੇ ਤੇਰੇ 91 ਐਮਐਲਏ ਆ, ਉਹ ਤੇਰੇ ਨਾਲ ਆ, ਇੱਕ ਵੀ ਤੇਰੇ ਤੋਂ ਟੁੱਟਿਆ ਨਹੀਂਗਾ, ਇੱਕ ਵੀ ਤੇਰੇ ਤੋਂ ਉਤਰਿਆ ਨਹੀਂਗਾ, ਇੱਕ ਵੀ ਤੇਰੇ ਤੋਂ ਪਾਸੇ ਨਹੀਂ ਹੋਇਆ। ਤੇ ਤੂੰ ਜਿਹੜਾ ਕਰਨਾ ਪਹਿਲਾਂ ਪੰਜਾਬ ਵਿੱਚ ਤਾਂ ਕਰ। ਅੱਗਾ ਦੌੜ ਤੇ ਪਿੱਛਾ ਚੌੜ ਕਿਉਂ ਕਰੀ ਜਾਂਦੇ ਆ ਤੁਸੀਂ? ਤੁਸੀਂ ਅੱਗੋਂ ਵੀ ਲੱਡੂ ਭਾਲਦੇ ਆ ਤੇ ਪਿਛਲਾ ਤੁਹਾਡੇ ਕੋਲੋਂ ਖੋਹਿਆ ਜਾਣਾ, ਯਾਦ ਰੱਖ ਲਓ। ਤੁਹਾਡੀ ਪਹਿਲਾਂ ਨੀਤ ਸੀ ਪੰਜਾਬ ਦਾ ਮੁੱਖ ਮੰਤਰੀ ਬਣਨ ਤੇ, ਉਹ ਨੀਤ ਤੇਰੀ ਪੂਰੀ ਹੋ ਗਈ ਆ। ਹੁਣ ਜਿਹੜੇ ਤੁਹਾਡੇ, ਹੁਣ ਤੁਸੀਂ ਬਣਨ ਨੂੰ ਫਿਰਦੇ ਆ ਪ੍ਰਧਾਨ ਮੰਤਰੀ, ਤੇ ਮੈਂ ਇੱਕੋ ਗੱਲ ਕਹੂੰਗਾ ਕਿ ਤੁਸੀਂ ਪਹਿਲਾਂ ਪੰਜਾਬ ਦਾ ਭਲਾ ਕਰ ਲਓ, ਪੰਜਾਬ ਦਾ ਸਵਾਰੋ। ਤੁਸੀਂ ਕੀ ਸਵਾਰਦੇ ਆ? ਪੰਜਾਬ ਵਿੱਚ ਤਾਂ ਉਹੀ ਕੰਮ ਚੱਲ ਰਿਹਾ, ਉਹੀ ਐਨਆਰਆਈ ਬਣ ਰਹੇ ਆ, ਉਹੀ ਅੱਜ ਵੀ ਬੇਰੁਜ਼ਗਾਰੀ ਆ, ਅੱਜ ਵੀ ਲਾਠੀ ਚਾਰਜ ਹੋਈ ਜਾਂਦੇ ਆ। ਤੇ ਉੱਥੇ ਤੁਸੀਂ ਮਨਪ੍ਰੀਤ ਬਾਦਲ ਦਾ ਮੁੱਦਾ ਚੱਕ ਲਿਆ, ਕਦੇ ਸੁਖਬੀਰ ਬਾਦਲ ਦਾ ਮੁੱਦਾ ਚੱਕ ਲਿਆ। ਕਿਰਪਾ ਕਰਕੇ ਹੁਣ ਇਹ ਮੁੱਦੇ ਚਲਾਉਣ ਦੀ ਵਾਰੀ ਨਹੀਂ। ਲੈ ਹੁਣ ਸੁਣ ਲਓ ਹਲਕੇ, ਹਰ ਹਲਕੇ ਦੇ ਲੋਕੋ, ਚਾਹੇ ਉਹ ਕੋਈ ਵੀ ਤੁਹਾਨੂੰ ਹਲਕਾ ਪੈਂਦਾ, ਚਾਹੇ ਤੁਹਾਡਾ ਕੋਈ ਵੀ ਐਮਐਲਏ ਆ, ਤੁਹਾਡੇ ਕੰਮ ਇਹ ਨਹੀਂ ਗੇ ਕਿ ਤੁਹਾਡੇ ਜਿਹੜੇ ਕਹਿ ਲਓ ਵੀ ਆ ਤੁਹਾਡੀ ਯੂਨਿਟ ਨਹੀਂ ਆਈ, ਤੁਹਾਨੂੰ ਬਿੱਲ ਆ ਗਿਆ। ਤੁਹਾਡਾ ਕੰਮ ਇਹ ਨਹੀਂਗਾ ਕਿ ਤੁਹਾਡੇ ਜਿਹੜਾ ਕਹਿ ਲਓ ਵੀ ਭਾਈ ਸਾਡਾ ਰਾਸ਼ਨ ਕਾਰਡ ਕੱਟਿਆ ਗਿਆ। ਤੁਹਾਡਾ ਕੰਮ ਇਹ ਨਹੀਂਗਾ ਕਿ ਜੀ ਸਾਡੀਆਂ ਗਲੀਆਂ ਬਣਨ ਵਾਲੀਆਂ ਪਈਆਂ। ਤੁਹਾਡੇ ਪਿੰਡਾਂ ਦਾ ਕੰਮ, ਸਭ ਤੋਂ ਪਹਿਲਾ ਕੰਮ ਇਹ ਚਾਹੀਦਾ ਕਿ ਤੁਹਾਡੇ ਪਿੰਡਾਂ ਦੇ ਵਿੱਚ ਸਕੂਲ 12ਵੀਂ ਤੱਕ ਦੇ ਚਾਹੀਦੇ ਆ ਤੇ ਉਹਨਾਂ ਵਿੱਚ ਟੀਚਰ ਪੂਰੇ ਚਾਹੀਦੇ ਆ। ਫਿਰ ਤੁਹਾਡੇ ਪਿੰਡਾਂ ਦੇ ਵਿੱਚ ਨੂੰਹਾਂ ਧੀਆਂ ਜਦੋਂ ਉਹਨਾਂ ਨੂੰ ਬੱਚਾ ਹੋਣ ਵਾਲਾ ਹੁੰਦਾ ਹੈ, ਕੋਈ ਗੱਲ ਗਲਤ ਤਾਂ ਨਹੀਂ ਕਰ ਰਿਹਾ। ਅਕਸਰ ਮੈਂ ਵੀ ਇਸ ਦੁਨੀਆ ਤੇ ਆਇਆ, ਵੇਖਣ ਵਾਲਿਓ ਤੁਸੀਂ ਵੀ ਇਸ ਦੁਨੀਆ ਤੇ ਆਏ ਆ, ਮਾਂ ਦੇ ਪੇਟੋਂ ਹੀ ਜਨਮ ਲਿਆ, ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ। ਪਹਿਲਾ ਸਮਾਂ ਹੁੰਦਾ ਸੀ ਕਿ ਦਾਈਆਂ ਹੁੰਦੀਆਂ ਸੀ ਪਿੰਡ ਦੇ ਵਿੱਚ, ਤੇ ਪਿੰਡਾਂ ਉਹ ਹੁਣ ਪਤਾ ਨਹੀਂ ਕੀ ਕੈਮੀਕਲ ਵਾਲੇ ਖਾਣੇ ਆਏ ਆ, ਸਰਕਾਰਾਂ ਦੀ ਇਹਨਾਂ ਤੇ ਰੋਕਥਾਮ ਤਾਂ ਹੈ ਨਹੀਂ ਗੀ। ਕੈਮੀਕਲ ਵਾਲੇ ਦਿਨੋਂ ਦਿਨ ਖਾਣੇ ਵੱਧ ਰਹੇ, ਅੱਜ ਕੱਲ੍ਹ ਤਾਂ ਫਰੂਟਾਂ ਤੇ ਵੈਕਸਿੰਗ ਵੁਕਸਿੰਗ ਵੱਜਦੀ ਉਹ ਆਈ ਜਾਂਦੀ ਆ, ਕੌਣ ਕਿਸੇ ਨੂੰ ਰੋਕਦਾ ਇੱਥੇ? ਫਿਰ ਹੁਣ ਇੱਥੇ ਨੌਆਂ ਜਦੋਂ ਕਹਿ ਲਓ ਪਿੰਡ ਦੇ ਵਿੱਚ ਤੁਹਾਨੂੰ ਚਾਹੀਦਾ ਹਸਪੀਟਲ, ਪਰ ਪਿੰਡ ਦੇ ਵਿੱਚ ਤਾਂ ਛੱਡੋ, ਜਿਹੜੇ ਤੁਹਾਡੇ ਉਹ ਬਣਾਏ ਹੁੰਦੇ ਆ 20-20 ਕਿਲੋਮੀਟਰ ਤੇ, ਉੱਥੇ ਵੀ ਡਾਕਟਰ ਤੁਹਾਨੂੰ ਪੂਰੇ ਨਹੀਂ ਮਿਲਦੇ। ਭਰਾਵੋ, ਪਹਿਲਾਂ ਇਹ ਤੁਹਾਡੇ ਟੀਚਰਾਂ ਦਾ, ਤੁਹਾਡੇ ਡਾਕਟਰਾਂ ਦਾ ਮੁੱਦਾ ਚੱਕੋ। ਫਿਰ ਗੱਲ ਆ ਗਈ ਤੁਹਾਡੇ ਬੱਚਿਆਂ ਦੀ। ਬੱਚੇ ਤੁਹਾਡੇ ਆ ਜਿਹੜੇ, ਉਹ ਭੁੱਖੇ ਮਰਦੇ ਆ, ਪੜ੍ਹ ਲਿਖ ਕੇ ਵੀ ਦਿਹਾੜੀ ਜਾਂਦੇ ਆ, ਪੜ੍ਹ ਲਿਖ ਕੇ ਵੀ ਉਹ ਖੇਤੀ ਕਰਦੇ ਆ, ਪੜ੍ਹਨ ਲਿਖਣ ਤੋਂ ਬਾਅਦ ਉਹ ਇਸ ਦੇਸ਼ ਨੂੰ ਛੱਡਦੇ ਆ। ਪਹਿਲਾਂ ਧੀਆਂ ਤੋਰਦੇ ਸੀ, ਅੱਜ ਕੱਲ੍ਹ ਮੁੰਡੇ ਤੋਰਦੇ ਆ ਸੱਤ ਸਮੁੰਦਰੋਂ ਪਾਰ, ਤੇ ਇਹ ਉੱਥੇ ਹੀ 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 ਕਰੀ ਜਾਂਦੇ ਆ, ਇਹ ਉੱਥੇ ਹੱਸੀ ਜਾਂਦੇ ਆ। ਇਹਨਾਂ ਦੀ ਤਨਖਾਹ ਲੱਖਾਂ ਰੁਪਈਆ ਤਨਖਾਹ, ਨਾਲ ਗਨਮੈਨ, ਤੇ ਸਾਡੇ ਨਾਲ ਕੋਈ ਗਵਾਂਢੀ ਨਹੀਂ ਤੁਰਦਾ, ਆਪਣੇ ਨਾਲ ਤੁਰਦਾ ਕੋਈ? ਜਦੋਂ ਕੋਈ ਥਾਣੇ ਕਚਹਿਰੀ 'ਚ ਕੰਮ ਹੋਵੇ, ਸਰਪੰਚ ਨੂੰ ਤੋਰਨਾ ਹੋਵੇ, ਮਿੰਨਤਾਂ ਕਰਨੀਆਂ ਪੈਂਦੀਆਂ। ਤਾਂ ਤੁਸੀਂ ਇਹ ਗੱਲ ਨੋਟ ਕਰੋ ਕਿ ਤੁਹਾਡੇ ਜਿਹੜੇ ਬੱਚੇ ਆ, ਉਹਨਾਂ ਨੂੰ ਇਹ 40-40 ਹਜ਼ਾਰ ਦੀ ਨੌਕਰੀ ਕਿਉਂ ਨਹੀਂ ਦਿੰਦੇ? ਉਹਨਾਂ ਵਾਸਤੇ ਨੌਕਰੀ ਮੰਗੋ। ਭਲਿਓ ਮਾਨਸੋ, ਜੇ ਤੁਹਾਡੀ ਧੀ ਪੜ੍ਹੀ ਲਿਖੀ ਆ, ਉਹਦੇ ਵਾਸਤੇ ਤੁਸੀਂ 51,000 ਦੀ ਸ਼ਗਨ ਸਕੀਮ ਮੰਗਦੇ ਆ, ਤਾਂ ਸਿੱਧੇ ਤੌਰ ਤੇ ਮੈਂ ਤੁਹਾਨੂੰ ਇਹ ਕਹੂੰਗਾ ਕਿ ਤੁਹਾਨੂੰ ਸਾਰੀ ਦੁਕਾਨ ਦੇ ਵਿੱਚੋਂ ਤੁਸੀਂ ਕਿਸੇ ਨੂੰ ਦੁਕਾਨ ਪਾ ਕੇ ਦਿੱਤੀ ਹੋਵੇ ਤੇ ਉਸ ਦੁਕਾਨ ਦੇ ਵਿੱਚੋਂ ਤੁਹਾਨੂੰ 2 ਰੁਪਏ ਦੀਆਂ ਟੋਫੀਆਂ ਦੇਵੇ, ਤਾਂ ਤੁਹਾਡੇ ਨਾਲ ਸਿਰਫ ਰੁੰਗਾ ਦੇਣ ਵਾਲੀ ਗੱਲ ਹੋ ਰਹੀ ਆ। ਅਸੀਂ ਇਹਨਾਂ ਨੂੰ ਮੰਤਰੀ ਬਣਾਇਆ, ਸਾਡੇ ਹੀ ਇਹ ਚੌਂਕੀਦਾਰ ਤੇ ਸਾਡੀਆਂ ਧੀਆਂ ਭੈਣਾਂ ਨੂੰ ਇਹੀ ਸ਼ਗਨ ਸਕੀਮਾਂ ਦੇਣਗੇ। ਕਦੇ ਤੁਸੀਂ ਮੰਤਰੀ ਦੀ ਕੁੜੀ ਨੂੰ ਜਾ ਕੇ ਸ਼ਗਨ ਸਕੀਮ ਦਿੱਤੀ, ਉਹਨੇ ਕਦੇ ਸ਼ਗਨ ਸਕੀਮ ਮੰਗਦਾ ਵੇਖਿਆ? ਜਿੰਨੀ ਆਪਣੀ ਧੀ ਭੈਣ ਨੂੰ ਸ਼ਗਨ ਸਕੀਮ ਮਿਲਦੀ ਆ, ਉਹ ਵੀ 2 ਮਹੀਨੇ ਬਾਅਦ ਵਿਆਹ ਤੋਂ, ਉਹ ਭਾਈ ਸਾਹਿਬ ਇੰਨੀ ਤਾਂ ਉਹ ਰੀਵਨ ਕਟਾਈ ਨਹੀਂ ਲੈਂਦੇ, 2-2 ਲੱਖ ਰੁਪਈਆ ਰੀਵਨ ਕਟਾਈਆਂ ਦਿੰਦੇ ਆ। ਤੇ ਤੁਸੀਂ ਦੱਸੋ ਮੈਨੂੰ, ਉਹੀ ਧੀ ਸਾਡੀ ਪੜ੍ਹੀ ਲਿਖੀ ਨੂੰ 11-12 ਹਜ਼ਾਰ ਰੁਪਈਏ ਦੀ ਨੌਕਰੀ ਕਿਉਂ ਨਹੀਂ ਮਿਲ ਸਕਦੀ? ਉਹਨੂੰ ਇਹ 11-12 ਹਜ਼ਾਰ ਦੀ ਨੌਕਰੀ ਦੇਣ ਤੇ ਸਾਡੀ ਧੀ ਭੈਣ ਨੂੰ ਲੋੜ ਨਹੀਂ ਗੀ ਕਿ ਭਾਈ ਸਾਹਿਬ ਕਿ ਜਿਹੜਾ ਕਹਿ ਲਓ ਕਿ ਉਹਦੇ ਜਿਹੜਾ ਕਹੋ ਕਿ ਉਹਨੂੰ ਲੋੜ ਨਹੀਂ ਸ਼ਗਨ ਸਕੀਮ ਦੀ, ਜਦੋਂ ਉਹਦੇ ਕੋਲ ਨੌਕਰੀ ਆ। ਸਾਡਾ ਹੀ ਨੌਜਵਾਨ ਪੜ੍ਹਿਆ ਲਿਖਿਆ, ਉਹਨੂੰ ਆਪਾਂ ਨੂੰ ਇਹ ਕਹਿੰਦੇ ਆ, ਤੁਹਾਨੂੰ ਕਮਰਾ, ਤੁਹਾਨੂੰ ਫਲੈਸ਼, ਤੁਹਾਨੂੰ ਅਸੀਂ ਇਹ ਦੇਣਾ ਜੀ, ਤੁਹਾਡੇ ਅਸੀਂ ਆਟੇ, ਰਾਸ਼ਨ, ਦਾਲ ਦੇਣੇ ਆ ਜੀ, ਪੀਸ ਕੇ ਆਟਾ ਦੇਵਾਂਗੇ। ਇਹ ਡੀਸੀ ਨਹੀਂ ਲੱਗੇ ਸਾਡੇ ਤੇ, ਇਹ ਸਾਡੇ ਅੰਨਦਾਤੇ ਨਹੀਂ ਗੇ ਜਿਹੜਾ ਸਾਨੂੰ ਇਹ ਬਖਸ਼ਣਗੇ। ਭਗਵੰਤ ਮਾਨ ਗਲੀਆਂ ਦੇ ਵਿੱਚ ਆ ਕਮੇਡੀਆਂ ਕਰਦਾ ਸੀ, ਸਟੇਜਾਂ ਤੇ ਕਮੇਡੀਆਂ ਕਰਦਾ ਸੀ, ਤੇ ਇਹ ਜਿਹੜਾ ਕਮੇਡੀਆਂ ਕਰਦੇ ਨੂੰ ਆਪਾਂ ਮੁੱਖ ਮੰਤਰੀ ਬਣਾਇਆ, ਤੇ ਇਹਦੇ ਨਾਲ ਗਵਾਂਢੀ ਨਹੀਂ ਤੁਰਦੇ ਸੀ, ਅੱਜ ਇਹਦੇ ਨਾਲ ਗਨਮੈਨ ਤੁਰਨ ਲਾਇਆ, ਕਾਫਲਾ ਤੁਰਨ ਲਾਇਆ। ਇਹਦੀ ਬੇਬੇ ਦੇ ਨਾਲ ਕਦੇ ਬਾਰ 'ਚ ਵੇਖੇ ਸੀ? ਜਦੋਂ ਇਹ ਐਮਪੀ ਹੁੰਦਾ ਸੀ, ਕੁਛ ਨਹੀਂ ਹੁੰਦਾ ਸੀਗਾ।
ਅੱਜ ਇਹਨਾਂ ਦੇ ਘਰੇ ਡਾਰਾਂ ਦੀਆਂ ਡਾਰਾਂ ਲੱਗੀਆਂ, ਉਹ ਕਿਹਨਾਂ ਨੇ ਲਾਈਆਂ? ਉਹ ਡਾਰਾਂ ਦੀਆਂ ਡਾਰਾਂ ਤੁਸੀਂ ਲਾਈਆਂ, ਉਹ ਡਾਰਾਂ ਦੀਆਂ ਡਾਰਾਂ ਤੁਸੀਂ ਲਾਈਆਂ। ਤੇ ਇਹ ਸਾਡੇ ਚੌਂਕੀਦਾਰ ਹੋ ਕੇ ਸਾਡੀ ਰਾਖੀ ਕਰਨ ਵਾਲੇ ਸਾਥੋਂ ਤਨਖਾਹਾਂ ਲੈਂਦੇ ਆ ਤੋਰੇ ਫੇਰੇ ਦੀਆਂ। ਅਸੀਂ ਇਹਨਾਂ ਨੂੰ ਗੱਡੀਆਂ ਤੇ ਬਹਾਇਆ, ਅਸੀਂ ਇਹਨਾਂ ਨੂੰ ਹੈਲੀਕਾਪਟਰ ਤੇ ਬਿਠਾਇਆ। ਉਲਟਾ ਇਹ ਸਾਨੂੰ ਕਹਿੰਦੇ ਆ ਕਿ ਆਹ ਚੱਕੋ, ਆਪ ਦੀਆਂ ਫੋਟੋ ਲਾ ਲਾ ਕੇ ਉਹ ਉਹਨਾਂ ਤੇ ਗੱਟਿਆਂ ਤੇ, ਤੇ ਸਾਨੂੰ ਕਹਿੰਦੇ ਆ ਪੀਸ ਕੇ ਆਟਾ ਦੇਤਾ। ਕਦੇ ਕਿਸੇ ਨੇ ਕੀਤਾ ਸੀ ਯਾਰ? ਤੁਸੀਂ ਕੌਣ ਹੁੰਦੇ ਆ? ਤੁਸੀਂ ਭਾਈ ਸਾਹਿਬ, ਤੁਹਾਡਾ ਮੁੰਡਾ ਪੜ੍ਹਿਆ ਲਿਖਿਆ, ਤੁਸੀਂ ਉਹਦੇ ਵਾਸਤੇ ਨੌਕਰੀ ਮੰਗੋ। ਉਹ ਹਲਕਿਆਂ ਦੇ ਲੋਕੋ, ਉਹ 91 92 ਹਲਕਿਆਂ ਦੇ ਲੋਕੋ, 117 ਹਲਕਿਆਂ ਦੇ ਲੋਕੋ, ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਮੰਗੋ। ਤੁਹਾਡਾ ਧੀ ਪੁੱਤ 40,000 ਤੇ ਨੌਕਰੀ ਲੱਗ ਗਿਆ ਤੇ ਤੁਹਾਡੇ ਬੱਚੇ ਨੂੰ ਕਿਸੇ ਭੀਖ ਦੀ ਜ਼ਰੂਰਤ ਨਹੀਂ ਪੈਣੀ। ਨਾਲ ਮੈਂ ਵੀ ਕਹੂੰਗਾ ਕਿ ਜਿਹੜੇ ਬੜੇ ਵਿਚਾਰੇ ਅੰਗਹੀਣ ਬੈਠੇ ਆ, ਅੰਗਹੀਣਾਂ ਦੀ ਕਦੇ ਇਹਨਾਂ ਨੇ ਵਿਧਾਨ ਸਭਾ 'ਚ ਗੱਲ ਨਹੀਂ ਕੀਤੀ। ਬੜੀਆਂ ਔਰਤਾਂ ਵਿਧਵਾ ਬੈਠੀਆਂ, ਉਹਨਾਂ ਵਿਧਵਾ ਦੀ ਇਹਨਾਂ ਨੇ ਕਦੇ ਗੱਲ ਨਹੀਂ ਕੀਤੀ। ਬੜੇ ਜਿਹੜੇ ਕਹਿ ਲਓ ਵਿਚਾਰੇ ਬੜੇ ਹੀ ਸਾਲਾਂ ਤੋਂ ਬਜ਼ੁਰਗ ਹੋ ਗਏ ਆ, ਸਕੂਲਾਂ ਦੇ ਵਿੱਚ ਜਿਹੜੇ ਵਿਚਾਰੇ ਆ ਕਰਮਚਾਰੀ ਹੁੰਦੇ ਆ, ਬੋਕਰ ਬੁਹਾਰੀ ਮਾਰਦੇ, ਉਹ ਵਿਚਾਰੇ ਬਜ਼ੁਰਗ ਹੋ ਗਏ, ਉਹਨਾਂ ਦੀ ਕਦੇ ਇਹਨਾਂ ਨੇ ਗੱਲ ਨਹੀਂ ਕੀਤੀ। ਕਦੇ ਇਹਨਾਂ ਨੇ ਆ ਜਿਹੜੇ ਗਲੀਆਂ ਦੇ ਵਿੱਚ ਝਾੜੂ ਲਾਉਂਦੇ ਆ, ਕਦੇ ਇਹਨਾਂ ਨੇ ਉਹਨਾਂ ਦੀ ਗੱਲ ਨਹੀਂ ਕੀਤੀ। ਤੇ ਸਿਰਫ ਉੱਥੇ ਦੰਦੀਆਂ ਕੱਢਣ ਜਾਂਦੇ ਆ ਤੁਸੀਂ ਉੱਥੇ ਜਾ ਕੇ। ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਬਸ ਉਹੀ ਚੱਲੀ ਜਾਂਦਾ ਵੀ ਇਹ ਕੰਮ ਵਾਰੀ-ਵਾਰੀ ਬਸ ਐਕਟਿੰਗ ਚੱਲੀ ਜਾਣੀ ਆ ਤੇ ਪੰਜਾਬ ਦੇ ਲੋਕਾਂ ਦਾ ਭਲਾ ਕਿਵੇਂ ਹੋਊਗਾ? ਤੁਹਾਡੇ ਤਾਂ ਹੁਣ ਬੇੜੇ ਪਾਰ ਹੋ ਗਏ। ਤੁਹਾਡਾ ਨਾਮ ਆ ਕੁਲਤਾਰ ਸੰਧਵਾਂ। ਹੁਣ ਤੁਹਾਡੀ ਤਾਂ ਕੁੱਲ ਤਰ ਜੂਗੀ, ਤੁਹਾਡੀ ਸੰਧਵਾਂ ਦੀ ਕੁੱਲ ਤਾਂ ਤਰ ਜੂਗੀ, ਪਰ ਪੰਜਾਬ ਦੀ ਤਾਂ ਤੁਸੀਂ ਨਾ ਡੋਬੋ ਨਾ। ਕਿੰਨੇ ਕੁ ਵਾਰੀ ਕਹੋਗੇ ਤੁਸੀਂ? ਇਹ ਗੱਲ ਨੋਟ ਕਰੋ। ਹੁਣ ਪੰਜਾਬ ਦਾ ਭਲਾ ਕਰੋ। ਤੇ ਪੰਜਾਬ ਦੇ ਲੋਕੋ, ਇਹਨਾਂ ਐਮਐਲਏ, ਇਹ ਭਾਈ ਤੁਹਾਡੇ ਚੁਣੇ ਹੋਏ ਆ, ਇਹਨਾਂ ਨੂੰ ਤੁਸੀਂ ਸਮਝਾ ਸਕਦੇ ਆ। ਤੁਹਾਨੂੰ ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਸੱਚੇ ਪਾਤਸ਼ਾਹ ਦਾ ਨਾਮ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।